ਹੋਰ
ਆਪਾਂ ਕਿਹੜਾ ਟਰੈਕਟਰ ਲਿੱਤਾ ਹੁਣ ਟਰੈਕਟਰ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਆਪਣਾ Tractor sale ਕਰਿਆ ਜੀ ਇੱਕ ਆਪਾਂ ਨੇ ਸੈਕਿੰਡ ਹੈਂਡ। ਤੇ ਟਰੈਕਟਰ ਆਪਾਂ ਨੇ ਬਾਈ ਸਮਝ ਲਓ ਇੱਕ ਤਰ੍ਹਾਂ ਨਾਲ ਸੇਵਾ ਵਿੱਚ ਚੱਲਿਆ ਆਪਣਾ ਟਰੈਕਟਰ, ਕਾਰ ਸੇਵਾ ਵਾਲੀ ਲੈ ਕੇ ਚੱਲੇ ਆ। ਟਰੈਕਟਰ ਵੀ ਆਪਾਂ ਨੇ ਬਿਲਕੁਲ ਐਨ ਬਾਬਿਆਂ ਨੂੰ ਵਧੀਆ ਰੇਟ 'ਚ ਟਰੈਕਟਰ ਦਿੱਤਾ। ਤੇ ਇੱਧਰ ਸਾਡੇ ਬਾਪੂ ਜੀ ਪਹੁੰਚੇ ਹੋਏ ਆ, ਮੰਗਲ ਸਿੰਘ ਜੀ। ਅੱਗੇ ਵੀ ਸਾਡੇ ਨਾਲ ਵੀਡੀਓ 'ਚ ਆਉਂਦੇ ਰਹਿੰਦੇ ਸਾਤੋਂ ਉਰੇ ਵਿੱਚ ਕੱਟੇ ਹੋਏ ਟਰੈਕਟਰ। ਤੁਹਾਨੂੰ ਪਤਾ ਇਹਨਾਂ ਦਾ ਟਰੈਕਟਰਾਂ ਦਾ ਕਾਰੋਬਾਰ ਆ ਪੁਰਾਣਿਆਂ ਦਾ, ਬਸੀ ਦੇ ਨੇ ਤੇ ਟਰੈਕਟਰ ਲੈਂਦੇ ਰਹਿੰਦੇ ਨੇ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਠਾਕ, ਤੁਸੀਂ ਉਹ ਮੈਂ ਕਿਹਾ ਵੀ ਅੱਜ ਦੇਖ ਆਈਏ ਕੋਈ ਟਰੈਕਟਰ ਤੁਹਾਡੇ ਕੋਲ।
ਅੱਜ ਕਿੱਧਰ ਗੇੜਾ ਮਾਰਿਆ ਜੀ ਫਿਰ ਉੱਪਰ? ਕੋਈ ਟਰੈਕਟਰ ਪੁਰਾਣਾ ਹੈ ਜੀ?
ਹੂੰ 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 ਹੂੰ।
ਹਜੇ ਮੈਨੂੰ ਲੱਗਦਾ ਕੋਈ ਪਸੰਦ ਆਇਆ ਨਹੀਂ ਹੈ ਹਜੇ, ਹਜੇ ਦੇਖਦੇ ਹੀ ਫਿਰਦੇ ਆ। ਇੱਕ ਗੱਲ ਪੱਕੀ ਹੈ, ਜਦ ਪਸੰਦ ਆ ਗਿਆ ਫਿਰ ਛੱਡਣਾ ਵੀ ਨਹੀਂ ਆਇਆ, ਫਿਰ ਬਾਪੂ ਨੇ ਲੈ ਜਾਣਾ ਮਹਿੰਗਾ ਸਸਤਾ ਕਰਕੇ, ਠੀਕ ਨਹੀਂ ਜੀ? ਤੇ ਬਾਪੂ ਜੀ ਕੋਲ ਟਰੈਕਟਰ ਖੜੇ ਹੁੰਦੇ ਬਾਈ। ਪਿੰਡ ਹੈਗਾ ਬਸੀ ਫਤਿਹਗੜ੍ਹ ਸਾਹਿਬ ਤੋਂ ਥੋੜਾ ਪਿੱਛੇ ਰਹਿ ਜਾਂਦਾ ਜੀ, ਕਸਬਾ ਹੀ ਆ ਖਮਾਣਾ ਹੈ ਜੀ।
ਬਸ ਇਹ ਖਮਾਣੋ ਰੋਡ ਤੇ, ਖਮਾਣੋ ਰੋਡ ਤੇ ਟਰੈਕਟਰ ਖੜੇ ਹੁੰਦੇ, ਊਸ਼ਾ ਮਾਤਾ ਮੰਦਿਰ ਕੋਲ।
ਠੀਕ, ਖਮਾਣੋ ਰੋਡ ਤੇ ਊਸ਼ਾ ਮਾਤਾ ਮੰਦਿਰ ਕੋਲ ਟਰੈਕਟਰ ਖੜੇ ਹੁੰਦੇ ਨੇ ਜੀ। ਪੰਜ ਛੇ ਟਰੈਕਟਰ ਤਾਂ ਹੁੰਦੇ ਹੀ ਆ ਪੱਕੇ, 8-10 ਟਰੈਕਟਰ ਵੀ ਹੋ ਜਾਂਦੇ ਬਾਈ।
8 ਦਾ ਟਰੈਕਟਰ ਹੋ ਜਾਂਦੇ ਜੀ।
ਜੇ ਕੋਈ ਉਧਰਲੇ ਏਰੀਏ ਦੇ ਆਪਣੇ ਵੀਰ ਹੈਗੇ ਨੇ ਤਾਂ ਬਾਈ ਜਰੂਰ ਇਹਨਾਂ ਕੋਲ ਟਰੈਕਟਰ।
ਉੱਚੇ ਮਾਡਲ ਟਰੈਕਟਰ ਨੇ, ਜੌਂਡੀਅਰ 5310, 5210, ਸਾਰੇ 17 ਮਾਡਲ।
ਜੌਂਡੀਅਰ ਕਿਹੜਾ ਮਾਡਲ ਖੜਾ ਜੀ? 17 ਮਾਡਲ, 5310, 5210 ਜੀ।
5210। ਹੂੰ।
ਠੀਕ ਹੈ ਜੀ। ਇੱਕ ਇਹਨਾਂ ਕੋਲ ਬਾਪੂ ਇਹਨਾਂ ਕੋਲ 575 ਖੜਾ, 19 ਮਾਡਲ ਜੀ,
19 ਮਾਡਲ 575 ਆ, 20 ਮਾਡਲ 855।
20 ਮਾਡਲ 855 ਬਾਈ। ਸਾਰੇ ਉੱਚੇ ਮਾਡਲ ਟਰੈਕਟਰ ਹੁੰਦੇ ਨੇ, ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਇਹਨਾਂ ਦਾ। ਤੇ ਬਸ ਆਪਣਾ ਜਿੰਨਾ ਕੁ ਮਾੜਾ ਮੋਟਾ ਰੱਖ ਕੇ ਗਾਹਾਂ ਟਰੈਕਟਰ ਜਾਇਜ਼ ਰੈਂਟਰ। ਬਹੁਤ ਟਰੈਕਟਰ ਮੈਂ ਵੀ ਬਹੁਤ ਜਿਹੜੇ ਹੁੰਦਾ ਕੋਈ ਗਾਹਕ ਸਾਡੇ ਰੋਪੜ ਆਉਂਦਾ, ਬਾਪੂ ਜੀ ਕੋਲ ਭੇਜ ਦਿੰਦੇ ਆਪਾਂ। ਤੇ ਜੇ ਕੋਈ ਉੱਧਰਲੇ ਏਰੀਆ ਦਾ ਬਾਈ ਟਰੈਕਟਰ ਲੈਣ ਦਾ ਚਾਹਵਾਨ ਹੁੰਦਾ ਤਾਂ ਜ਼ਰੂਰ ਗੇੜਾ ਮਾਰ ਕੇ ਆਇਆ ਕਰੋ। ਬਾਪੂ ਜੀ ਆਪਣਾ ਨੰਬਰ ਵੀ ਇੱਕ ਵਾਰ ਬੋਲ ਦਿਓ ਮਾੜਾ ਜਿਹਾ।
9814580656।
ਹਾਂ, 80656, ਠੀਕ ਹੈ ਜੀ।
ਹੂੰ।
ਤੇ ਜ਼ਰੂਰ ਬਾਈ ਦਰਸ਼ਨ ਦਿਓ, ਬਹੁਤ ਵਧੀਆ। ਤੁਸੀਂ ਜਦ ਜਾਓਗੇ ਟਰੈਕਟਰ ਦੇਖੋਗੇ, ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਬਾਈ, ਰੇਟ ਨਹੀਂ ਵੱਧ ਹੁੰਦੇ ਹੈਗੇ। ਬਾਕੀ ਜਾ ਕੇ ਟਰੈਕਟਰ ਦੇਖ ਕੇ ਸੌਦਾ ਮੌਕੇ ਤੇ, ਹੈ ਨਾ ਜੀ?
ਹਾਂਜੀ ਹਾਂਜੀ।
ਹਾਂ, ਸਾਡਾ ਅਮਨਾ ਵੀਰ ਬਾਈ, ਕਿਆ ਹਾਲ ਹੈ ਬਾਈ?
ਨਹੀਂ, ਵਧੀਆ ਰੱਖਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਨੇ ਲੁੱਕ ਚੇਂਜ ਕਰਤੀ ਹੁਣ ਤੇ।
ਲੁੱਕ ਨਹੀਂ ਬਾਈ, ਧੁੱਪ ਪੈਂਦੀ ਆ।
ਹਾਂ ਅੱਛਾ, ਮੇਰੇ ਵਾਲਾ ਫਾਰਮੂਲਾ ਤੂੰ ਲੱਗ ਗਿਆ ਕਰਨ,
ਲੁੱਕ ਨਹੀਂ ਚੇਂਜ ਕਰੇ,
ਐਨਕਾਂ ਵੀ।
ਪਤਾ ਲੱਗਦਾ ਹੁਣ ਕਿ ਨਹੀਂ?
ਧੁੱਪ ਪੈਂਦੀ ਆ। ਐਨਕਾਂ ਵੀ ਤੇਰੀਆਂ ਹੀ ਆ।
ਪਤਾ ਲੱਗਦਾ ਕਿ ਨਹੀਂ ਹੁਣ?
ਹਾਂ, ਠੀਕ ਆ, ਫਰਕ ਆ।
ਤੇ ਇੱਧਰ ਮੇਰਾ ਛੋਟਾ ਵੀਰ ਕਰਨਵੀਰ ਸਿੰਘ, ਹੋਰ ਵੀਰੇ ਕਿਆ ਹਾਲ ਹੈ?
ਠੀਕ ਹੈ ਵੀਰੇ, ਤੂੰ ਦੱਸ?
ਠੀਕ ਆ ਵੀਰੇ।
ਹਾਂਜੀ ਹਾਂ।
ਆ ਧੁੱਪ ਪੈਂਦੀ ਮੈਨੂੰ ਕਹਿੰਦਾ ਹੁੰਨਾ।
ਅੱਖਾਂ ਪੈਂਦੀ ਤਾਂ ਐਨਕਾਂ ਲਾਈਆਂ ਹੀ ਹੁੰਦੀਆਂ।
ਹਾਂ, ਉਹ ਧੁੱਪਾਂ ਅਸਲ 'ਚ ਅਮਨੇ ਹੋਏ ਕਿਹੜੀ ਗਈ ਆ।
ਤੇਜ਼ ਬਾਈ, ਹਲੇ ਤਾਂ ਹੋਰ ਹੋਣੀ ਆ, ਹਲੇ ਤਾਂ ਸ਼ੁਰੂਆਤ ਆ।
4-5 ਦਿਨ 'ਚ, 4-5 ਦਿਨ 'ਚ ਮੌਸਮ ਦਾ ਫਰਕ ਖਾਸਾ ਪੈ ਗਿਆ।
ਹਾਂ, ਅੱਗੇ ਹਵਾ ਚੱਲਦੀ, ਅੱਜ ਹਵਾ ਨਹੀਂ ਦੇਖ ਲੱਗੀ ਜਮਾਂ ਹੀ।
ਅੱਜ ਬਾਈ ਟਰੈਕਟਰ ਦਿੱਤਾ ਆਪਾਂ ਨੇ ਬਾਬਿਆਂ ਨੂੰ।
ਅੱਜ ਪਾਰਟੀ ਹੋ ਗਈ ਜੱਗੂ ਤੁਹਾਡੇ ਕਿ ਨਹੀਂ ਬਾਈ?
ਪਾਰਟੀ ਬਾਈ ਅਮਨੇ ਸਾਡਾ ਕੰਮ ਆਇਆ ਵੀਰੇ, ਇੱਧਰ ਦੇਖ, ਪਹਿਲਾਂ ਇੱਧਰ ਗੱਲ ਕਰ।
ਹਾਂ
ਅਸੀਂ ਸਾਡਾ ਕੰਮ ਐ ਨਹੀਂ ਵੀ ਨਵੇਂ ਹੀ ਵੇਚਣੇ, ਸਾਡੇ ਕੋਲ ਤਾਂ ਪਾਰਟੀ ਕਦੇ ਟਰੈਕਟਰ ਨਵੇਂ ਦੀ ਕਦੇ ਪੁਰਾਣੇ ਦੀ ਚੱਲਦੀ ਹੋ ਰਹਿੰਦੀ ਆ।
ਹਾਂ, ਨਹੀਂ ਚੱਲਦੀ ਓ ਰਹਿੰਦੀ ਆ। ਚੱਲ ਫਿਰ ਅੱਜ ਮੈਨੂੰ ਚਲਾ ਉਹ ਕਰੋ ਨਾ ਪਾਰਟੀ।
ਕਿਆ ਪਾਰਟੀ ਕਰਦੇ ਨੇ, ਕੋਈ ਗੱਲ ਨਹੀਂ, ਪਾਰਟੀ ਦੀ ਗੱਲ ਨਾ ਕਰ ਤੂੰ।
ਪਾਰਟੀ ਕਿਆ ਖਿਲਾਉਂਗਾ ਮਿਠਾਈ ਅੱਜ?
ਤੇ ਟਰੈਕਟਰ ਸ਼ਾਇਦ ਆਪਾਂ ਇੱਕ ਅੱਧਾ ਤੇਰਾ ਵੀ ਵੇਚ ਦਈਏ, ਜੌਂਡੀਅਰ ਨਵਾਂ, ਠੀਕ ਆ।
ਅੱਛਾ,
ਤੇ ਆਪਣੇ ਵੀਰੇ ਟਰੈਕਟਰ ਦਿੱਤਾ ਆਪਾਂ ਨੇ, ਇਹ ਟਰੈਕਟਰ ਚੱਲਿਆ ਆਪਣਾ ਬਾਬਿਆਂ ਕੋਲ ਕਾਰ ਸੇਵਾ, ਉਹ ਪਿੱਛੇ ਹੀ ਗੱਡੀ ਖੜੀ ਬਾਈ, ਠੀਕ ਆ।
ਹਾਂ, ਉਹ ਗੱਡੀ ਖੜੀ ਬਾਈ।
ਆਪਣੇ ਵੀਰੇ ਬਾਬਾ ਜੀ ਪਰਸੋਂ ਆਏ ਤੇ ਆਪਣੇ ਕੋਲ ਸੌਦਾ ਕਰਨ।
ਮੈਂ ਨਾਲੇ ਤਾਂ ਜ਼ਿਆਦਾ।
ਹਾਂ, ਤੂੰ ਵੀ ਠੀਕ ਕੋਲੇ ਬੈਠਾ ਤਾ, ਠੀਕ ਆ।
ਹਾਂ, ਉੱਥੇ ਹੀ ਸੀਗਾ ਮੈਂ।
ਕਿੰਨਾ ਮਾਡਲ ਆ ਜੱਗੂ ਇਹ?
ਹਾਂ, ਤੇ ਟਰੈਕਟਰ ਬਾਈ ਆਪਣਾ ਇਹ ਸ਼੍ਰੀ ਅਨੰਦਪੁਰ ਸਾਹਿਬ ਕੋਲ ਤੇ ਗੁਰਦੁਆਰਾ ਸ਼੍ਰੀ ਆਨੰਦਗੜ੍ਹ ਸਾਹਿਬ ਪੈਂਦਾ ਹੈ, ਉੱਥੇ ਟਰੈਕਟਰ ਚੱਲਿਆ ਤੇ ਸਾਰੇ ਬਾਬੇ ਆਏ ਬਾਈ ਕਾਰ ਸੇਵਾ ਵਾਲੀਆਂ ਇਹ। ਉੱਥੇ ਬਾਈ ਕੰਮ ਨੇ ਇਹਨਾਂ ਨੇ ਦੱਸਿਆ ਵੀ ਸਾਡੇ ਕੋਲ ਬਹੁਤ ਸਾਰੇ ਟਰੈਕਟਰ ਆ। ਕੰਨ ਵੀ ਦੱਸਦੇ ਵੀ ਚਾਬੀ ਥੋੜੀ ਫਾਦੀ ਆ ਵੀ ਪਿੱਛੇ ਨੂੰ, ਹਾਂ। ਤੇ ਚਲੋ ਬਾਈ ਸੇਵਾ 'ਚ ਜਾਣਾ ਟਰੈਕਟਰ, ਉਹਨਾਂ ਨੇ ਕਹਿੰਦੇ ਸਾਡੇ ਕੋਲ 25-30 ਟਰੈਕਟਰ ਨੇ ਘੱਟ ਤੋਂ ਘੱਟ ਵੀ। ਲੋ ਜੀ, ਲੋ ਜੀ, ਆਵਾਜ਼ ਦੇਖੋ ਬਾਈ ਟਰੈਕਟਰ ਦੀ ਕਿਆ ਸ਼ਾਨਦਾਰ ਆ, ਪੂਰੀ ਸ਼ਾਨਦਾਰ ਆਵਾਜ਼ ਆ ਟਰੈਕਟਰ ਦੀ। ਟਰੈਕਟਰ ਬਾਈ ਬਹੁਤ ਵਧੀਆ ਨੇ, ਇੰਜਣ ਗੇਅਰ ਇਹਨਾਂ ਦੇ ਇੰਨੇ ਕਾਇਮ ਆ ਟਰੈਕਟਰਾਂ ਦੇ। ਇਹਨਾਂ 'ਚ ਆਪਣੇ ਇੰਡੋ ਫਾਰਮ ਵਾਲਾ ਇੰਜਣ ਆਉਂਦਾ ਟਰੈਕਟਰ ਦੇ ਵਿੱਚ। ਲੋ ਜੀ, ਕਰਤਾ। ਬਾਬਾ ਜੀ ਨੂੰ ਕਹਿਤਾ ਵੀ ਇੱਕ ਟਰੈਕਟਰ ਤੁਹਾਨੂੰ ਨਵਾਂ ਵੀ ਦੇਣਾ ਹੈ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ ਨਵਾਂ ਟਰੈਕਟਰ ਵੀ ਦੇਣਾ ਤੁਹਾਨੂੰ ਇੱਕ ਜ਼ਰੂਰ ਆਪਾਂ ਨੇ,
ਕੋਈ ਗੱਲ ਨਹੀਂ ਮਹਾਰਾਜ, ਵਰਤਾਂਗੇ।
ਜਦ ਵੀ ਹੋਇਆ ਵਿਚਾਰ ਦੱਸਿਓ।
ਹਾਂ, 5-6 ਮਹੀਨੇ ਤੱਕ ਲਵਾਂਗੇ ਜ਼ਰੂਰ।
ਠੀਕ ਹੈ, ਠੀਕ ਹੈ ਜੀ।
ਹਾਂ, ਸੀਜ਼ਨ ਲਾ ਲਈਏ।
ਆਪਣੇ ਇੱਧਰ ਅਨੰਦਪੁਰ ਸਾਹਿਬ ਵੱਲ ਹੀ ਗੁਰਦੁਆਰਾ ਉਹ ਤੋਂ?
ਹਾਂ, ਕਿਲ੍ਹਾ ਆਨੰਦਗੜ੍ਹ ਸਾਹਿਬ।
ਠੀਕ ਹੈ। ਤੁਸੀਂ ਹੋਰ ਵੀ ਟਰੈਕਟਰ ਦੱਸਿਆ ਵੀ ਬਹੁਤ ਆ ਆਪਣੇ ਕੋਲ।
ਟਰੈਕਟਰ ਸਾਡੇ ਕੋਲ 32-33 ਟਰੈਕਟਰ ਆ ਸਾਰੇ।
32-33 ਟਰੈਕਟਰ ਆ ਜੀ।
ਹਾਂ, ਕੁਝ ਅੰਮ੍ਰਿਤਸਰ ਆ, ਕੁਝ ਇੱਥੇ ਅਨੰਦਪੁਰ ਸਾਹਿਬ ਹੈ ਸਾਡੇ।
ਅੱਛਾ ਠੀਕ ਹੈ, ਮਤਲਬ ਕਿ ਆਪਣਾ ਸਿਰਫ ਸੇਵਾ ਦੀ ਕੰਮ ਤੇ ਟਰੈਕਟਰ ਲਾ?
ਸੇਵਾ ਦਾ ਵੀ ਆ, ਖੇਤੀ ਵੀ ਆਪਣੇ ਕੋਲ।
ਅੱਛਾ ਖੇਤੀ ਹੈ, ਠੀਕ।
150 ਕਿੱਲਾ ਕਾਰ ਸੇਵਾ ਕਿੱਲਾ ਆਨੰਦਗੜ੍ਹ ਸਾਹਿਬ ਦੀ।
ਅੱਛਾ 150। ਓਕੇ ਓਕੇ, ਠੀਕ ਹੈ ਜੀ।
ਹਾਂ, ਟਰੈਕਟਰ ਸਾਡੇ ਕੋਲ ਸਾਰੀਆਂ ਕੰਪਨੀਆਂ ਦੇ ਹੈਗੇ ਆ।
ਮਤਲਬ ਕਿ ਸਾਰਾ ਠੀਕ ਹੈ ਜੀ, ਇੰਡੋ ਫਾਰਮ ਨਹੀਂ ਹੈਗਾ।
ਇਹ ਨਹੀਂ ਹੈਗਾ ਇੰਡੋ ਫਾਰਮ ਨਹੀਂ ਹੈਗਾ, ਬਾਕੀ ਸਾਰੇ ਵਰਤੇ ਆ।
ਠੀਕ ਹੈ ਜੀ। ਚਲੋ ਇੱਕ ਤੁਸੀਂ ਇਹ ਵੀ ਦੇਖਿਓ ਜ਼ਰੂਰ ਵਰਤ ਕੇ।
ਕੋਈ ਨਹੀਂ, ਜ਼ਰੂਰ ਵੇਖਾਂਗੇ, 5-6 ਮਹੀਨੇ ਤੋਂ ਬਾਅਦ ਜ਼ਰੂਰ ਵੇਖਾਂਗੇ।
ਠੀਕ ਹੈ, ਠੀਕ ਹੈ ਜੀ।
ਠੀਕ ਆ ਬਾਬਾ, ਓਕੇ ਜੀ,
ਚਲੋ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ। ਓਕੇ ਜੀ, ਓਕੇ, ਚੰਗਾ ਜੀ। ਤੇ ਲੋ ਬਾਈ ਅੱਜ ਆ ਗਏ ਤੇ ਆਪਾਂ ਟਾਈਮ ਨਾਲ ਘਰੇ ਤੇ ਖੇਤਾਂ ਵਿੱਚ ਘੁੰਮਣ ਆਏ ਤੇ ਬਾਈ, ਤੇ ਨਾਲ ਇੱਧਰ ਘੁੰਮਣ ਆਏ ਤੇ ਨਾਲ ਬਾਈ ਮਿਲ ਗਿਆ ਇੱਧਰ ਹਨੀ ਬਾਈ, ਕੱਖ ਵੱਢਦਾ ਦਾ, ਤੇ ਜੱਸੂ ਵੀ ਨਾਲੇ ਘੁੰਮਣ ਆਈ ਹੋਈ ਆ। ਸਤਿ ਸ਼੍ਰੀ ਅਕਾਲ ਤਾਂ ਕਰ ਦੋ ਪੁੱਤ। ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਕਣਕਾਂ ਪੱਕ ਗਈਆਂ, ਇੱਕ ਉਹਦੇ ਨਾਲ ਗੰਨਾ ਵੀ ਖੜਾ, ਤੁਹਾਨੂੰ ਆਪਾਂ ਨੇ ਉਹ ਵੀ ਦਿਖਾਉਣਾ ਹੈ। ਤੇ ਹਨੀ ਬਾਈ ਨਾਲ ਵੀ ਕਰਦੇ ਹਾਂ ਗੱਲਬਾਤ, ਆ ਜਾਓ। ਚਲੋ ਬਾਈ ਮੌਸਮ ਥੋੜਾ ਜਿਹਾ ਲੱਗ ਗਈ ਬੱਦਲ ਬਾਈ ਜੀ ਹੋਣ। ਹੋਰ ਹਨੀ ਬਾਈ ਕਿਆ ਹਾਲ ਹੈ?
ਵਧੀਆ ਜੱਗੂ ਬਾਈ, ਕੀ ਹਾਲ ਚਾਲ ਆ ਵੀਰ?
ਵਧੀਆ ਬਾਈ, ਬਹੁਤ ਦਿਨ ਬਾਅਦ ਦਰਸ਼ਨ ਹੁੰਦੇ ਤੇਰੇ ਹੁਣ।
ਬਸ ਤੂੰ ਹੀ ਨਹੀਂ ਦਿਖਦਾ ਵੀਰ ਹੁਣ, ਤੂੰ ਉੱਥੇ ਲੰਘ ਜਾ ਡਿਊਟੀ ਨੂੰ, ਮੈਂ ਵੀ ਤੇਰੇ ਸਾਹਮਣੇ ਆਪਣਾ ਕੋਈ ਬਣਦਾ ਨਹੀਂ ਸਾਲਾ।
ਹਾਂ ਹਾਂ, ਉਹੀ ਗੱਲ ਆ।
ਕਦੇ ਕਦੇ ਹੁੰਦੇ ਹੁਣ ਜਿੱਕਣਾ ਤੂੰ ਅੱਜ ਜਲਦੀ ਆ ਗਿਆ ਨਾ, ਮੇਰੀ ਸ਼ਿਫਟ ਆ ਜੇ ਦੀ ਬਾਈ।
ਹਾਂ ਹਾਂ, ਠੀਕ ਆ ਬਾਈ।
ਹੋਰ ਕਿਆ ਬਣਾਉਂਦੇ ਜੱਗੂ ਬਾਈ?
ਹੈ ਘਰ ਸਾਡੇ ਨਾਲੇ ਨਾਲੇ ਆ, ਪਰ ਕਈ ਵਾਰ 10-10 ਦਿਨ ਨਹੀਂ ਮਿਲਦੇ ਹੈਗੇ। ਇਹਦਾ ਟਾਈਮ ਹੋਰ ਆ, ਡਿਊਟੀ ਦਾ ਸਾਡਾ ਹੋਰ ਆ।
ਸਾਲਾ ਸ਼ਿਫਟਾਂ ਕਰਕੇ ਚੱਕਰ ਪੈ ਜਾਂਦਾ ਜੱਗੂ ਬਾਈ।
ਹਾਂ ਉਹੀ ਗੱਲ ਆ ਵੀਰੇ।
ਠੀਕ ਆ, ਤੇਰਾ ਹੁਣ ਡਿਊਟੀ ਦਾ ਕਈ ਵਾਰ ਤੂੰ ਵੀ ਲੇਟ ਆਉਂਦਾ, 6-7 ਵੱਜ ਜਾਂਦੇ ਯਾਰ।
ਬਸ ਸਾਡਾ ਨਹੀਂ ਕੋਈ ਟਾਈਮ ਹੀ ਨਹੀਂ ਵੀਰੇ।
ਹਾਂ, ਉਹ ਗੱਲ ਆ ਨਾ, ਕਈ ਵਾਰ ਤੂੰ ਵੀ ਆਉਂਦਾ ਹੀ ਲੇਟ ਆ ਕਈ ਵਾਰ ਬਾਈ।
ਬਸ ਬਸ ਉਹੀ ਗੱਲ ਆ।
ਅੱਜ ਵੱਟ ਜਾ ਉੱਥੇ ਵਾ ਜੱਗੂ ਬਾਈ, ਮੈਨੂੰ ਲੱਗਦਾ ਮੀਂਹ।
ਹਾਂ ਵੀਰੇ, ਮੀਂਹ ਦੱਸਿਆ ਵਾ ਪਰਸੋਂ ਦਾ, ਕਹਿੰਦੇ ਵੀ ਮੀਂਹ ਦਾ।
ਅੱਜ ਗਰਮੈਸ਼ ਦੇ ਲੈ ਜੱਗੂ ਕਿੰਨੀ ਆ ਸਾਲੀ ਯਾਰ, ਗਰਮੀ ਬਹੁਤ ਆ।
ਹਾਂ ਗਰਮੀ ਪੂਰੀ ਤੀ ਅੱਜ।
ਕਣਕਾਂ ਦੇ ਲਾ ਜੱਗੂ, ਹੁਣ ਤਾਂ ਇੱਕੇ ਦਾ ਰੰਗ ਬਦਲ ਗਿਆ ਬਾਈ।
ਕਣਕਾਂ ਨਹੀਂ ਵਿੱਚ ਵੀ ਤਾਂ ਕਣਕ ਜਮੀ ਪੱਕੇ ਗਈਆਂ ਬਾਰੇ ਹਨਾ।
ਆਹ ਪਛੇਤੀ ਕਣਕ ਆ, ਤੈਨੂੰ ਕਿਆ ਲੱਗਦਾ ਹਫਤਾ ਖੰਡ ਮੈਨੂੰ ਲੱਗਦਾ ਹੋਰ ਲਾਉਂਗੀ ਬਾਈ ਇਹ।
ਆਹ ਵਾਲੀ ਆਹ ਕਣਕ ਨਹੀਂ, ਆਹ ਨਹੀਂ ਨਹੀਂ ਬਈ, ਇਹ ਤਾਂ ਟਾਈਮ ਲਊਗੀ, ਇਹ ਹਰੀ ਆ, ਆਹ ਇੱਧਰ ਤੇਰੇ ਵਾਲੀ ਸਮਝ ਲੈ ਲਊਗੀ ਆਹ ਤਾਂ।
ਨਹੀਂ ਜੱਗੂ, ਇਹਨੇ ਇੱਕੇ ਨਾਲ ਰੰਗ ਬਦਲਣਾ ਵੀਰ ਹੁਣ।
ਵਿੱਚ ਵਿੱਚ ਤਾਂ ਨਹੀਂ ਕਣਕਾਂ, ਉਹ ਤਾਂ ਪਿਛਲੇ ਕਣਕ ਜਮੀ ਪੱਕ ਗਈਆਂ।
ਯਾਰ ਜੱਗੂ, ਹੁਣ ਜਿਹੜੇ ਲਾਸਟ ਚ ਆ ਕੇ ਨਾ ਗਰਮੀ ਪੈਣ ਲੱਗੀ ਬਹੁਤ ਜ਼ਿਆਦਾ, ਇਹਨਾਂ ਨੇ ਇੱਕੇ ਲੱਖ 'ਚ ਜਾਣਾ।
ਹਾਂ ਹਾਂ, ਇਹਨੇ ਕੰਮ ਚੱਕਦਾ, ਇਹਨੇ ਕੰਮ ਚੱਕਦਾ।
ਹਾਂ, ਇਹਨੇ ਇੱਕੇ ਲੱਖ ਤੇ ਜਾਣਾ ਬਾਈ।
ਮੈਂ ਕਹਿੰਦਾ ਗੰਨਾ ਹਨੀ ਬਾਈ ਤੀਏ ਸਾਲ ਵਾਲਾ ਫੁੱਟੇ ਯਾਰ, ਹਨਾ?
ਤੀਏ ਸਾਲ ਦਾ ਦੇਖ ਲੈ ਗੰਨਾ, ਦੇਖ ਲੈ ਵੀਰ, ਗੰਨਾ ਦੇਖ ਲੈ ਤੀਏ ਸਾਲ ਦਾ।
ਆਇਆ ਮੜਾ ਦਿਖਾਈਏ ਬਾਈ। ਹਨੀ ਆਹ ਵੀਰੇ ਕਣਕ ਨੂੰ ਕਿਆ ਬਿਮਾਰੀ ਪੈ ਗਈ ਯਾਰ?
ਨਹੀਂ ਯਾਰ, ਇਹਦੀ ਪੱਤੀ ਫੂਕੀ ਦੀ ਜੱਗੂ, ਹਵਾ ਚੱਲਦੀ ਦੀ ਇੱਧਰ ਦੀ, ਇਹਨੇ ਅੱਗ ਲਾਤੀ ਉੱਧਰ ਤੇ ਉਹ ਇੱਧਰ ਲੂਸ ਹੋ ਗਈ ਸਾਲੀ ਕਣਕ।
ਅੱਛਾ, ਇੱਧਰ ਗੰਨੇ ਦੀ। ਅੱਛਾ ਬਾਈ, ਦੇਖ ਲਓ, ਮੇਰੇ ਹਿਸਾਬ ਨਾਲ 15 ਫੁੱਟ ਦੀ ਪਹੀ ਤੀ ਆ। ਗੰਨਾ ਬਾਈ ਤੀਏ ਸਾਲ ਚ ਫੁੱਟਿਆ, ਦੇਖ ਲਓ, ਤੀਏ ਸਾਲ ਦਾ ਗੰਨਾ ਫੁੱਟਿਆ ਵਾ। ਹਨੀ ਜੇ ਕਿਤੇ ਗੰਨੇ ਦੀ ਸੇਵਾ ਹੋ ਗਈ ਇਹਦੀ, ਮੈਂ ਤਾਂ ਸੇਵਾ ਦੀ ਕਸਰ ਤਾਂ ਰੱਖਣੀ ਨਹੀਂ ਕੋਈ ਇਹਨੇ।
ਨਹੀਂ ਨਹੀਂ ਬਾਈ, ਇਹ ਤਾਂ ਗੰਨਾ ਉੱਪਰ ਜਾਂਦਾ ਵੀਰ।
ਹੈਂ? ਅੱਛਾ,
ਸਾਨੂੰ ਇੰਨਾ ਪਤਾ ਵੀ ਇਹ 400 ਟੱਪ ਜਾਂਦਾ ਵੀਰ ਤੀਏ ਸਾਲ ਚ ਵੀਰ।
ਇਹ ਮੈਨੂੰ ਲੱਗਦਾ 20 38 ਆ ਨਾ।
ਹਾਂ, 238 ਆ ਵੀਰ ਇਹ।
38 ਦਾ ਬਾਈ ਕਹਿੰਦੇ ਜਿੰਨਾ ਵੱਢੀ ਜਾਂਦੇ ਉਨਾ ਹੀ ਫੁੱਟੀ ਜਾਂਦਾ, ਹਨਾ?
ਉਹਨਾਂ ਫੁੱਟੀ ਜਾਂਦਾ। ਹਾਂ ਬਾਈ, ਇੱਕ ਸੇਵਾ ਵੀ ਵੀਰ ਹੈਗੀ ਆ। ਹੁਣ ਇਹ ਚ ਕੱਖ ਦਿਖਾ ਦੇ ਮੈਨੂੰ ਇੱਕ ਵੀ ਡੱਕਾ ਜੇ ਕੋਈ ਹੈਗਾ।
ਗੰਨਾ ਵਧੀਆ ਖੜਾ। ਹਾਂ, ਕੱਖ ਨਹੀਂ ਹੈਗਾ।
ਠੀਕ ਆ, ਸੇਵਾ ਨਾਲ ਆ ਵੀਰ ਗੱਲਬਾਤ ਬਣਦੀ ਹੈ ਨਾ।
ਹੂੰ ਹੂੰ ਗੜਾਈ ਹੋ ਗਈ ਇਹਦੀ। ਮੈਂ ਕਹਿੰਦਾ ਨਹੀਂ ਦੂਆ ਰੋਟਾਵੇਟਰ ਮਾਰੋ ਲੱਗਦਾ, ਹਨਾ?
ਹਾਂ ਜੀ। ਹਾਂ, ਜਿਹੜਾ ਸਿਆੜ ਸਿਆੜ ਵਾਲਾ ਨਵਾਂ ਲਿਆਂਦਾ ਨਾ ਮੈਂ।
ਇੱਕ ਬਾਈ ਰੋਟਾਵੇਟਰ ਲੈ ਕੇ ਆਇਆ ਨਵਾਂ, ਉਹਦੀ ਆਪਾਂ ਨਾ ਵੀਡੀਓ ਬਣਾ ਕੇ ਪਾਉਂਗੇ, ਟਰੈਕਟਰ ਨਾਲ ਹੀ ਚੱਲਦਾ ਉਹ। ਤੇ ਉਹ ਪਿੱਛੇ ਗੰਨਾ ਬਾਈ ਇਸ ਵਾਰ ਨਵਾਂ ਲਾਇਆ, ਹਨਾ?
ਹਾਂ, ਉਹ ਪਿੱਛੇ ਨਵਾਂ ਇਹਨਾਂ ਹੁਣ ਬੀਜਿਆ।
ਠੀਕ ਆ, ਠੀਕ ਆ। ਤੇ ਵਧੀਆ ਬਾਈ ਹਨੀ, ਗੰਨਾ ਵੀ ਬਾਈ ਮਿਹਨਤ ਦੀ ਉਹ ਫਸਲ ਹੈ, ਮਿਹਨਤ ਮੰਗਦਾ ਗਾ।
ਮਿਹਨਤ ਮੰਗਦਾ ਵੀਰ, ਦੇਖ ਇਹ ਕਹਿਣਾ ਹੀ ਸੌਖਾ ਵੀ ਹਾਂ ਗੰਨਾ ਨਿਕਲਦਾ ਹਨਾ, ਜਿਹੜਾ ਕਰਦਾ ਉਹਨੂੰ ਪਤਾ ਹੁੰਦਾ ਜੱਗੂ ਬਾਈ।
ਹਾਂ, ਗੰਨਾ ਵੀ ਆਏ ਹਨੀ, ਗੰਨਾ ਜਦ ਆਪਾਂ ਲਾਉਨੇ ਆ ਗੰਨਾ ਮਹੀਨਾ 2 ਮਹੀਨੇ ਤਾਂ ਪੂਰੀ ਸਾਂਭ ਮੰਗਦਾ।
ਮਹੀਨਾ ਕਾ 3 ਮਹੀਨੇ ਤੱਕ ਮੰਨ ਕੇ ਚੱਲ ਵੀਰ ਹਨਾ।
ਹਾਂ, ਉਹ ਉਹੀ ਗੱਲ ਹੈ, ਉਹੀ ਗੱਲ।
ਇੱਕ ਕੱਖ, ਦੂਆ ਸੁੰਡੀ, ਤੀਆ ਰੇ ਵੀਰ।
ਹਾਂ, ਬਸ ਬਸ ਬਸ।
ਠੀਕ ਆ, ਗੜਾਈਆਂ ਗੰਨਾ ਠੀਕ ਆ ਯਾਰ।
ਹੋਰ ਤੇਰਾ ਗੰਨਾ ਕਿਵੇਂ, ਵਧੀਆ ਫੁੱਟਿਆ? ਠੀਕ ਆ, ਠੀਕ ਆ।
ਜਿੱਥੇ ਜੱਗੂ ਪਿੱਛੇ ਜੇ ਖਰਾਬ ਹੋ ਗਿਆ ਥੋੜਾ ਜਿਹਾ ਉਹ ਜਗ੍ਹਾ ਏ, ਉੱਥੇ ਨਹੀਂ ਮੈਂ ਲਾਇਆ ਵੀ ਨਹੀਂ ਹੈਗਾ ਯਾਰ।
ਅੱਛਾ, ਬਾਕੀ ਦਾ ਠੀਕ ਆ।
ਠੀਕ ਆ, ਬਾਕੀ ਠੀਕ ਆ।
Okay okay.
ਠੀਕ ਆ, ਹੁਣ ਪਹਿਲਾਂ ਸਪਰੇਅ ਜੀ ਕਰਤੀ ਦੀ, ਹੁਣ ਗੜਾਈ ਕਰਾਉਂਗਾ ਉਹਦੀ।
ਹੂੰ ਹੂੰ ਠੀਕ ਆ ਵੀਰੇ, ਠੀਕ ਆ।
ਦੇਖਦਾ ਕੱਲ ਨੂੰ, ਸ਼ਾਇਦ ਕੱਲ ਪਰਸੋਂ ਨੂੰ ਹਲਾਂ ਨਾਲ ਸੀੜ ਦੇਵਾਂ ਸਾਲੇ ਨੂੰ ਥੋੜਾ ਜਿਹਾ ਉੱਪਰ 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 ਸੀੜ ਦਿੰਦਾ ਹਨਾ।
ਆਓ ਸੀਡ ਦੇ ਮਾੜਾ ਮਾੜਾ, ਹਾਂ ਸੀਡ ਦੇ ਗੜਾਈ ਗੁੜੂਈ ਕਰਾ ਦੇ ਇੱਕ ਅੱਧੀ ਵਾਰ।
ਫੇਰ ਹਾਂ, ਉਹ ਤੋਂ ਬਾਅਦ ਫਿਰ ਤੇਰੇ ਵਾਲਾ ਚਾਹੇ ਰੂਟਾਵੀਟਰ ਨਾਲ ਪੜ ਦੇਵਾਂ ਉਹਨੂੰ ਸਾਲੇ ਨੂੰ ਇੱਕ ਵਾਰੀ ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਉਹੀ ਗੱਲ ਆ।
ਪਾਣੀ ਲਾਏ ਤੇ ਬਾਅਦ ਇੱਕ ਵਾਰੀ ਕਰਕੇ ਨਾ ਪਾਣੀ ਜਿਹਾ ਲਾ ਦੂੰਗਾ, ਕੱਖ ਜਿਹੜਾ ਜ਼ਿਆਦਾ ਹੋਇਆ ਉੱਠੂਗਾ ਨਹੀਂ ਉਹ, ਟਰੈਕਟਰ ਨਾਲ ਸੀੜ ਦੂੰਗਾ।
ਠੀਕ ਆ, ਠੀਕ ਆ ਬਾਈ।
ਫੇਰ ਉਹ ਤੋਂ ਬਾਅਦ ਦੂਆ ਚੱਲਦਾ ਰਹੂੰਗਾ ਕੰਮ।
ਨਾ ਨਾ, ਠੀਕ ਆ। ਤੇ ਚੱਲੀਏ ਬਾਈ ਹਨੀ, ਹਨੇਰਾ ਵੀ ਲੱਗ ਗਿਆ ਹੁਣ।
ਹਾਂ ਚੱਲ ਵੀਰ, ਚੱਲ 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 ਵੀਰ।
ਤੇ ਬਾਕੀ ਬਾਈ ਠੀਕ ਆ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਬਾਕੀ ਇਹ ਤੋਂ ਇਲਾਵਾ ਬਾਈ ਕਿਸੇ ਵੀ ਮੇਰੇ ਵੀਰ ਭਰਾ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਬਾਈ ਜਰੂਰ ਕੰਟੈਕਟ ਕਰਿਆ ਕਰੋ। ਨੰਬਰ ਸਭ ਨੂੰ ਪਤਾ ਹੀ ਆ ਆਪਣਾ, ਥੱਲੇ ਮੈਂਸ਼ਨ ਵੀ ਕਰਦੇ ਹੁੰਦੇ ਆਪਾਂ ਸਕਰੀਨ ਦੇ ਨੰਬਰ। ਤੇ ਜਿਹਨੇ ਦੇਣਾ ਹੁੰਦਾ ਵੀ ਟਰੈਕਟਰ ਦੀਆਂ ਫੋਟੋਆਂ ਵੀਡੀਓ ਜਰੂਰ ਮੇਰੇ ਨੰਬਰ ਤੇ ਪਾ ਦਿਆ ਕਰੋ ਤੇ ਰੇਟ ਵਗੈਰਾ ਨਾਲ ਜਰੂਰ ਦੱਸ ਦਿਆ ਕਰੋ, ਠੀਕ ਹੈ ਜੀ। ਤੇ ਬਾਕੀ ਬਲੌਗ 'ਚ ਇੰਨਾ ਹੀ ਬਾਈ। ਜੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।